ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੀਆਂ ਭੈਣਾਂ ਨੂੰ। ਅੱਜ ਆਪਾਂ ਆਡੇ ਕੱਪੜੇ ਦੀ ਪੈਂਟ ਪਲਾਜੋ ਦੀ ਕਟਿੰਗ ਕਰ ਰਹੇ ਹਾਂ। ਇਹ ਆਪਾਂ ਨੇ ਢਾਈ ਇੰਚ ਨੀਚੇ ਛੱਡਤਾ ਜੀ, ਕੰਨੀ ਵਾਲੇ ਪਾਸੇ ਆ ਨੀਚੇ। ਇਹ ਚੌਂਤੀ ਇੰਚ ਪਲਾਜੋ ਲੈਂਥ ਤਿਆਰ ਆ ਜੀ। ਆਪਾਂ ਤੇਤੀ ਇੰਚ ਲਵਾਂਗੇ, ਢਾਈ ਇੰਚ ਨੀਚੇ ਛੱਡ ਕੇ। ਇਹ ਆਪਾਂ ਤੇਤੀ ਇੰਚ ਤੇ ਨਿਸ਼ਾਨ ਲਗਾਵਾਂਗੇ। ਇੱਧਰ ਵੀ ਆਪਾਂ ਨੇ ਤੇਤੀ ਇੰਚ ਦਾ ਨਿਸ਼ਾਨ ਲਗਾ ਲੈਣਾ। ਹੁਣ ਆਪਾਂ ਨੇ ਸਾਢੇ ਦਸ ਇੰਚ ਦੀ ਝੋਲੀ ਲੈ ਲੈਣੀ ਹੈ ਜੀ। ਇਹ ਆਪਾਂ ਨੇ ਅੱਧਾ ਅੱਧਾ ਇੰਚ ਕੱਪੜਾ ਉਤਾਰ ਦੇਣਾ। ਇਹ ਥੋੜਾ ਜਿਹਾ ਕੱਪੜਾ ਮਤਲਬ ਵੱਧ ਆ, ਇਹ ਆਪਾਂ ਸਾਰਾ ਕੱਪੜਾ ਹੀ ਉਤਾਰ ਦਾਂਗੇ। ਇੱਥੋਂ ਆਪਾਂ ਨੇ ਪੱਟ ਲੈਣਾ ਜੀ ਸਾਢੇ ਬਾਰਾਂ ਇੰਚ। ਉੱਪਰ ਆਪਣੇ ਸਾਢੇ ਦਸ ਇੰਚ ਰੱਖ ਕੇ ਜੀ ਢਾਈ ਇੰਚ ਉੱਪਰੋਂ ਆਪਾਂ ਨੇ ਲੈਣਾ, ਨੀਚੇ ਆਪਾਂ ਨੇ ਝੋਲੀ ਪਾਸਿਓਂ ਦੋ ਇੰਚ ਦਾ ਲੈਣਾ। ਇਹਨੂੰ ਆਪਾਂ ਚੌਰਸ ਡੱਬਾ ਬਣਾ ਕੇ ਹੁਣ ਇਹਦੀ ਆਪਾਂ ਕਾਟ ਪਾ ਦਾਂਗੇ ਜੀ। ਇਹਦੀ ਹਲਕੀ ਜਿਹੀ ਗੁਲਾਈ ਦੇਣੀ ਆਪਾਂ, ਜ਼ਿਆਦਾ ਡੂੰਘੀ ਗੁਲਾਈ ਦੇਵਾਂਗੇ ਤਾਂ ਪਲਾਜੋ ਚੱਕਿਆ ਜਾਊਗਾ। ਇਧਰੋਂ ਵੀ ਆਪਾਂ ਨੇ ਸਾਢੇ ਬਾਰਾਂ ਇੰਚ ਲੈਣਾ ਜੀ। ਹੁਣ ਆਪਾਂ ਸਾਢੇ ਬਾਰਾਂ ਇੰਚ ਦਾ ਹਾਫ ਕਰ ਲਾਂਗੇ, ਸੱਤ ਇੰਚ ਮੂਹਰੀ ਆ, ਸਾਢੇ ਤਿੰਨ ਤਿੰਨ ਇੰਚ ਲੈ ਲੈਣਾ ਆਪਾਂ ਨੇ। ਹੁਣ ਆਪਾਂ ਸਕੇਲ ਫੱਟੀ ਦੇ ਨਾਲ ਇਹਦੀ ਕਾਟ ਪਾ ਦੇਣੀ ਹੈ। ਉੱਪਰੋਂ ਵੀ ਆਪਾਂ ਨੇ ਟੇਢੀ ਕਾਟ ਪਾ ਦੇਣੀ ਹੈ। ਸਾਈਡ ਵਾਲੀ ਕਾਟ ਆਪਾਂ ਬਾਅਦ ਚੋਂ ਪਾਵਾਂਗੇ, ਨਿਸ਼ਾਨੀ ਵੀ ਬਾਅਦ ਚੋਂ ਹੀ ਲਾਵਾਂਗੇ। ਇਹ ਦੋ ਪੀਸ ਰੱਖੇ ਹੋਏ ਨੇਗੇ, ਆਪਾਂ ਦੋ ਪੀਸਾਂ ਦੀ ਕਾਟ ਪਾ ਰਹੇ ਹਾਂ। ਹੁਣ ਆਪਾਂ ਦੋ ਪੀਸਾਂ ਨੂੰ ਚੱਕ ਕੇ ਜਿਹੜੇ ਬੈਕ ਵਾਲੇ ਪੀਸ ਨੇ ਉਹਨਾਂ ਦੇ ਉੱਪਰ ਰੱਖ ਲੈਣਾ। ਇਹ ਫਰੰਟ ਵਾਲੇ ਪੀਸ ਨੇ ਆਪਣੇ ਜਿਨ੍ਹਾਂ ਦੀ ਕਟਿੰਗ ਹੋਈ ਹੈ। ਇਹ ਹੁਣ ਆਪਾਂ ਜਿਹੜੀ ਸਾਈਡ ਵਾਲੀ ਸੀਨ ਆ ਪਾਕਟ ਵਾਲੀ ਪਾਸੇ, ਉੱਥੋਂ ਆਪਾਂ ਨਿਸ਼ਾਨੀ ਲਗਾ ਰਹੇ ਹਾਂ।
ਇੱਥੋਂ ਵੀ ਆਪਾਂ ਉੱਪਰੋਂ ਅੱਧੇ ਅੱਧੇ ਇੰਚ ਦੀ ਗੁਲਾਈ ਦੇਣੀ ਆ। ਇਧਰੋਂ ਆਪਾਂ ਨੇ ਢਾਈ ਇੰਚ ਲੈਣਾ ਜੀ, ਢਾਈ ਇੰਚ ਹੀ ਆਪਾਂ ਨੇ ਉੱਪਰੋਂ ਲੈਣਾ, ਢਾਈ ਇੰਚ ਹੀ ਆਪਾਂ ਝੋਲੀ ਵਾਲਾ ਪਾਸਾ ਬੈਕ ਵਾਲਾ ਵਧਾਉਣਾ। ਇੱਥੋਂ ਆਪਾਂ ਨੇ ਲੈਣਾ ਦੋ ਇੰਚ, ਇੱਥੋਂ ਵੀ ਆਪਾਂ ਨੇ ਦੋ ਇੰਚ ਲੈਣਾ। ਹੁਣ ਆਪਾਂ ਸਕੇਲ ਫੱਟੀ ਦੇ ਨਾਲ ਇਹਦੀ ਕਟਿੰਗ ਕਰ ਦਾਂਗੇ। ਹੁਣ ਆਪਾਂ ਬੈਕ ਵਾਲਾ ਪੀਸ ਇਹ ਵਧਾ ਕੇ ਕੱਟਾਂਗੇ। ਇੱਥੋਂ ਆਪਾਂ ਜਿੱਥੇ ਨਿਸ਼ਾਨੀ ਲੱਗੀ ਹੈ ਉਹਦੇ ਸਾਈਡ ਸਾਈਡ ਤੋਂ ਨਾਲੋਂ ਨਾਲੋਂ ਕਟਿੰਗ ਕਰ ਰਹੇ ਹਾਂ। ਇਹ ਤੇ ਆਪਾਂ ਰਾਉਂਡ ਇਲਾਸਟਿਕ ਪਾਵਾਂਗੇ।